ਅੱਜ ਅਸੀਂ ਪਹੁੰਚੇ ਹਾਂ ਕਿਲਾਂ ਮੁਬਾਰਕ ਫਰੀਦਕੋਟ, ਜਿੱਥੇ ਸੰਗਤਾਂ ਦੂਰੋਂ ਦੂਰੋਂ ਇੱਥੇ ਪਹੁੰਚ ਰਹੀਆਂ। ਬਹੁਤ ਟਾਈਮ ਬਾਅਦ ਇਹ ਕਿਲਾ ਖੁੱਲਿਆ ਹੋਇਆ ਤੇ ਲੋਕ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚ ਰਹੇ ਆ। ਇੱਥੇ ਅਹ, ਸ੍ਰੀ ਸਹਿਜ ਪਾਠ ਵੀ ਰੱਖਿਆ ਹੋਇਆ ਹੈ ਤੇ ਜਿਸ ਤੇ ਭੋਗ ਪੈਣੇ ਆ। ਤੇ ਇਹ ਗਿਆਰਾਂ ਸੌ ਤਿਹੱਤਰ ਵਿੱਚ ਬਾਬਾ ਫਰੀਦ ਜੀ ਦਾ ਜਨਮ ਹੋਇਆ ਸੀ ਤੇ ਬਾਰਾਂ ਸੌ ਛਿਆਹਠ ਵਿੱਚ ਉਹ ਅਕਾਲ ਚਲਾਣਾ ਕਰ ਗਏ ਸੀ। ਤਕਰੀਬਨ ਤਰਾਨਵੇਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਜਦੋਂ ਜਦੋਂ ਬਾਬਾ ਫਰੀਦ ਜੀ ਤੇ ਫਰੀਦਕੋਟ ਆਏ ਤਾਂ ਉਸ ਟਾਈਮ ਇਹ ਕਿਲ੍ਹਾ ਬਣ ਰਿਹਾ ਸੀ ਤੇ ਅੰਦਰ ਬਾਬਾ ਫਰੀਦ ਜੀ ਦਾ ਤਪ ਸਥਾਨ ਵੀ ਬਣਿਆ ਹੋਇਆ। ਤੁਹਾਨੂੰ ਦਰਸ਼ਨ ਕਰਾਉਣੇ ਆ, ਆਜੋ। ਜੋ ਇਸ ਸਮੇਂ ਦਾ ਸੀ, ਤੁਹਾਨੂੰ ਇਹਦੀਆਂ ਅੰਦਰਲੀਆਂ ਵੀ ਤਸਵੀਰਾਂ ਦਿਖਾਉਂਦੇ ਆ ਜੋ ਕਲਾਕ੍ਰਿਤੀ ਪੁਰਾਣੇ ਸਮੇਂ ਦੀ ਸੀ। ਉੱਪਰਲੀ ਜਿਹੜੀ ਕਲਾਕ੍ਰਿਤੀ ਆ ਉਹ ਵੀ ਦਿਖਾਉਣਗੇ, ਉੱਪਰ ਜਿਹੜੀ ਬਣੀ ਹੋਈ ਹੈ ਇਸ ਕਿਲੇ। ਆ ਡਿਊਟੀ ਚੌਧਰੀ ਹਮੀਰ ਸਿੰਘ ਜੀ ਸਤਾਰਾਂ ਸੌ ਪੰਤਾਲੀ ਦੀ ਬਣੀ ਹੋਈ ਹੈ। ਤਾਂ ਇਹ ਉਹਦਾ ਇਹ ਦ੍ਰਿਸ਼ ਮੈਂ ਕੈਮਰਾਮੈਨ ਨੂੰ ਕਹਿ ਰਿਹਾ ਦਿਖਾ ਰਿਹਾ। ਰਾਜਪੁਰਾ ਹੈ। ਇੱਥੇ ਬਾਬਾ ਫਰੀਦ ਜੀ ਦਾ ਤਪ ਸਥਾਨ ਬਣਿਆ ਹੋਇਆ ਹੈ। ਅਸੀਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਫੋਟੋਆਂ ਖਿੱਚ ਲੈਣੀ ਇਧਰ ਦੇ। ਅਹ ਅਸੀਂ ਅੱਜ ਕਿਲਾਂ ਮੁਬਾਰਕ 'ਚ ਪਹੁੰਚੇ, ਲੋਕ ਜਿਹੜੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਮੋਗੇ ਤੋਂ ਸਪੈਸ਼ਲੀ ਇਹ ਕਿਲੇ ਦੇ ਦੇਖਣ ਆਏ ਆ। ਬਾਬਾ ਫਰੀਦ ਜੀ ਦਾ ਤਪਸਥਾਨ ਬਹੁਤ ਚਿਰ ਬਾਅਦ ਅਹ, ਖੁੱਲਿਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬੇਟਾ ਜੀ, ਕਿੱਥੋਂ ਆਏ ਤੁਸੀਂ?
ਮੋਗਾ ਤੋਂ।
ਮੋਗੇ ਤੋਂ ਆਏ। ਕੀ ਨਾਮ ਹੈ ਬੇਟਾ?
ਅਦਿੱਤੀ।
ਅੱਛਾ ਜੀ, ਤੇ ਤੁਸੀਂ ਪਹਿਲੀ ਵਾਰ ਆਏ ਇੱਥੇ?
ਹਾਂਜੀ, ਪਹਿਲੀ ਵਾਰ।
ਫਰੀਦ
ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਇੱਦਾਂ ਦੀ ਜਗ੍ਹਾ ਤੇ ਆਈ ਹਾਂ ਜਿੱਥੇ ਤਪ ਸਥਾਨ ਸਿੱਧਾ ਦੇਖਣ ਨੂੰ, ਸਿੱਧੇ ਦਰਸ਼ਨ ਮਿਲ ਰਹੇ ਹੈ। ਵੈਸੇ ਅਸੀਂ ਜੇ ਕਿਸੇ ਹੋਰ ਜਗ੍ਹਾ ਤੇ ਜਾਈਏ, ਇੱਦਾਂ ਤਪ ਸਥਾਨ ਦੇ ਖੁੱਲੇ ਦਰਸ਼ਨ ਕਿਤੇ ਨਹੀਂ ਮਿਲਣਗੇ ਤੁਹਾਨੂੰ। ਇਹ ਪਹਿਲੀ ਵਾਰੀ ਹੋਇਆ ਆਪਣੇ ਇਤਿਹਾਸ ਦੇ ਵਿੱਚ ਕਿ ਇੱਥੇ ਆਪਾਂ ਨੂੰ ਤਪ ਸਥਾਨ ਦੇ ਡਾਇਰੈਕਟ ਦਰਸ਼ਨ ਕਰਨ ਨੂੰ ਮਿਲਦੇ ਹੈ।
ਬੇਟਾ ਜੀ, ਕੌਣ ਕੌਣ ਪਹੁੰਚੇ ਤੁਸੀਂ ਇੱਥੇ?
ਮੈਂ ਆਪਣੇ ਮਦਰ ਨਾਲ ਆਈ ਹਾਂ ਇੱਥੇ।
ਅੱਛਾ ਜੀ,
ਅੱਜ ਕੱਲ੍ਹ ਜਿਵੇਂ ਬੱਚਿਆਂ ਦਾ ਇੰਟਰਸਟ ਆਪਣੇ ਹਿਸਟੋਰਿਕ ਪਲੇਸਿਸ ਨੂੰ ਛੱਡ ਕੇ ਨਿਊ ਨਿਊ ਐਡਵੈਂਚਰਸ ਪਲੇਸਿਸ ਤੇ ਜਾ ਰਿਹਾ, ਜਿਵੇਂ ਲੋਕਾਂ ਨੂੰ ਜੂਹੂ ਬੀਚ ਜਾਂ ਬਾਲੀ ਦਾ ਇੰਟਰਸਟ ਜ਼ਿਆਦਾ ਹੈ, ਬਟ ਆਪਣੇ ਹੀ ਹਿਸਟੋਰੀਕਲ ਜਗ੍ਹਾ ਨੂੰ ਦੇਖਿਆ ਜਾਵੇ ਤੇ ਇੱਥੇ ਵੀ ਐਕਸਪਲੋਰ ਕਰਨ ਨੂੰ ਬਹੁਤ ਸਾਰੀਆਂ ਚੀਜ਼ਾਂ ਹੈ।
ਹਮ।
ਇਹਨਾਂ ਨੂੰ ਦੇਖ ਕੇ ਆਪਾਂ ਨੂੰ ਆਪਣੇ ਕਲਚਰ, ਆਪਣੇ ਹਿਸਟੋਰੀਕਲ ਬੈਕਗ੍ਰਾਉਂਡ ਬਾਰੇ ਪਤਾ ਲੱਗਦਾ ਤੇ ਆਪਾਂ ਨੂੰ ਬਹੁਤ ਜ਼ਿਆਦਾ ਆਪਣੇ ਵੱਡਿਆਂ ਬਜ਼ੁਰਗਾਂ ਤੇ ਮਾਣ ਹੁੰਦਾ ਕਿ ਉਹਨਾਂ ਨੇ ਵੀ ਕਿੱਦਾਂ ਦੀ ਕਲਾ ਸੀਗੀ, ਉਹਨਾਂ ਨੇ ਕਿੰਨੇ ਤਪ ਕੀਤੇ ਹੈ ਤੇ ਉਹ ਕਿੰਨੇ ਮਹਾਨ ਸੀਗੇ।
ਹਾਂਜੀ। ਤੇ ਅਹ, ਤੁਸੀਂ ਕਿਹੜੀ ਕਲਾਸ ਪੜ੍ਹਦੇ ਬੱਚੇ?
ਮੈਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰ ਰਹੀ ਹਾਂ, ਫਾਈਨਲ ਈਅਰ।
ਅੱਛਾ ਜੀ, ਅੱਛਾ ਜੀ। ਤੇ ਉਹਦੇ ਵਿੱਚ ਹਿਸਟਰੀ ਪੜ੍ਹਾਈ ਗਈ ਉਹਨੇ, ਬਾਬਾ ਫਰੀਦ ਜੀ ਬਾਰੇ ਕੁਝ ਜਾਣਦੇ ਹੋ ਤੁਸੀਂ?
ਹਾਂਜੀ, ਬਾਬਾ ਫਰੀਦ ਜੀ ਬਹੁਤ ਵੱਡੇ ਆਪਣੇ ਮਹਾਨ, ਵੈਸੇ ਤਾਂ ਉਹ ਮੁਸਲਮ ਮੁਸਲਿਮ ਸੀਗੇ, ਬਟ ਉਹਨਾਂ ਨੇ ਸਾਰੇ ਹੀ ਧਰਮਾਂ ਨੂੰ ਬਰਾਬਰ ਰੱਖ ਕੇ ਸਭ ਨੂੰ ਇੱਕੋ ਜਿਹੇ ਰਹਿ ਕੇ ਰਲ ਮਿਲ ਕੇ ਰਹਿਣ ਦੀ ਸਿੱਖਿਆ ਦਿੱਤੀ ਹੈ ਤੇ ਇਹੀ ਕਿਹਾ ਹੈ ਕਿ ਰੱਬ ਨੂੰ ਪ੍ਰਾਪਤ ਕਰਨ ਲਈ ਆਪਾਂ ਨੂੰ ਸਭ ਨੂੰ ਬਰਾਬਰ ਹੀ ਸਮਝਣਾ ਪੈਣਾ।
ਹਾਂਜੀ। ਇੱਕ ਬਾਬਾ ਫਰੀਦ ਜੀ ਦੀ ਦੂਜੀ ਵੀ ਖੂਬੀ ਹੈ ਜੀ, ਉਹਨਾਂ ਨੇ ਜਿਵੇਂ ਦੂਸਰੇ ਮੁਸਲਮਾਨ ਸਥਾਨਾਂ ਤੇ ਔਰਤ ਦਾ ਜਾਣਾ ਮਨਾ ਹੈ, ਪਰ ਬਾਬਾ ਫਰੀਦ ਜੀ ਦੀ ਜਗ੍ਹਾ ਤੇ ਸਾਰਿਆਂ ਦਾ ਆਉਣਾ ਇਹ ਬਣਦਾ। ਉਹ ਇੱਥੇ ਉੱਥੇ ਸਿਰਫ ਜੈਂਟਸ ਜਾਂਦੇ, ਇੱਥੇ ਲੇਡੀਜ਼ ਲੇਡੀਜ਼ ਵੀ ਆਉਂਦੇ ਆ, ਹਨਾ?
ਹਾਂਜੀ ਹਾਂਜੀ,
ਹਾਂਜੀ।
ਤੇ ਤੁਸੀਂ ਉਹਦੇ ਬਾਰੇ
ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਥੇ ਲੇਡੀਜ਼ ਵੀ ਆਉਂਦੇ ਆ। ਮੈਂ ਬਚਪਨ ਤੋਂ ਹੀ ਇੱਥੇ ਆ ਰਹੀ ਹਾਂ ਕਿਉਂਕਿ ਮੇਰੇ ਮਾਇਕੇ ਕੋਟਕਪੂਰੇ ਆ। ਇੱਥੇ ਆ ਜਿਹੜਾ ਸਥਾਨ ਖੁੱਲਿਆ ਹੈ ਜੀ, ਮੇਰੇ ਜਨਮ ਤੋਂ ਲੈ ਕੇ ਮੈਂ ਪਹਿਲੀ ਵਾਰ ਵੇਖਿਆ ਜੀ ਇਹ ਤਪਸਨ।
ਮੈਡਮ, ਆਪਣਾ ਨਾਮ ਨਾਮ ਵੀ ਦੱਸੋ ਜੀ।
ਮੇਰਾ ਨਾਮ ਮੀਨਾਕਸ਼ੀ ਹੈ ਜੀ, ਮੈਂ ਮੋਗੇ ਵਿਆਹੀ ਹੋਈ ਹਾਂ, ਪੇਕੇ ਮੇਰੇ ਕੋਟਕਪੂਰੇ ਆ।
ਅਹ ਕੀ ਕਿੱਤਾ ਕੀ ਹੈ ਤੁਹਾਡਾ ਜੀ?
ਮੈਂ ਐਜ਼ ਪਹਿਲਾਂ ਟੀਚਰ ਦਾ ਕੰਮ ਕਰਦੀ ਸੀ।
ਅੱਛਾ, ਤੇ ਕੋ- ਅਹ ਤੁ- ਤੁਹਾਡਾ ਕਿੰਨਾ ਕੁ ਇਹਨਾਂ ਕਿਤਾਬਾਂ ਨਾਲ ਕੋਈ ਤੁਸੀਂ ਪੜ੍ਹਦੇ ਇਤਿਹਾਸ ਵਗੈਰਾ?
ਹਾਂਜੀ, ਅਸੀਂ ਤਾਂ ਜੀ ਸਿੱਧੀ ਜੀ ਗੱਲ ਹੈ, ਜਦੋਂ ਪੇਪਰ ਆਣੇ ਉਦੋਂ ਕਹਿਣਾ ਬਾਬਾ ਜੀ ਅਹ ਬਾਬਾ ਫਰੀਦ ਦੇ ਮੱਥਾ ਟੇਕ ਕੇ ਆਵਾਂਗੇ, ਪਰ ਹੌਲੀ ਹੌਲੀ ਲਗਾਅ ਵੀ ਇੰਨਾ ਹੋ ਗਿਆ ਕਿ ਹੁਣ ਮੈਂ ਮੋਗੇ ਤੋਂ ਵੀ ਇੱਥੇ ਆਨੀ ਆ, ਆਪਦੇ ਬੱਚਿਆਂ ਨੂੰ ਵੀ ਲਿਆਨੀ ਆ। ਮੇਰੀ ਬੇਟੀ ਆਈ ਆ ਹੁਣ ਆ ਦੇਖਣ, ਕੱਲ ਨੂੰ ਮੇਰੇ ਹਸਬੰਡ ਤੇ ਮੇਰਾ ਬੇਟਾ ਆਣਗੇ।
ਠੀਕ ਹੈ, ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।